ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਸਾਰੀਆਂ ਵੀਡੀਓ ਨਾਲੋਂ ਹਟ ਕੇ mehakbhen ਬਾਰੇ ਦੱਸਣ ਲੱਗੇ ਹਾਂ, ਜੋ ਕਿ YouTube ਦੇ ਉੱਪਰ ਬਹੁਤ ਸਾਰੇ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਮਹਿਕ ਭੈਣ ਦੇ ਪਰਿਵਾਰ ਬਾਰੇ ਉਂਗਲੀਆਂ ਉਠਾਈਆਂ ਜਾ ਰਹੀਆਂ ਹੈ। ਪਲੀਜ਼ ਸੁਣੋ ਇਹਨਾਂ ਦੀ ਜ਼ਿੰਦਗੀ ਦਾ ਅਸਲੀ ਸੱਚ, ਠੀਕ ਹੈ ਜੀ। ਮਹਿਕ ਭੈਣ ਕੈਨੇਡਾ ਗਏ ਹੋਏ ਸੀਗੇ, 2 ਮਹੀਨੇ ਦੇ ਵਿੱਚ ਇਹਨਾਂ ਨੇ ਇੰਡੀਆ ਦੀ ਵਾਪਸੀ ਕੀਤੀ। ਭੈਣ ਉੱਥੇ ਬਿਮਾਰ ਰਹਿਣ ਲੱਗੇ ਤਾਂ ਵੀਰ ਜੀ ਨੇ ਆਪਣੇ ਘਰ ਦੇ ਵਿੱਚ ਜਾ ਕੇ ਹਨਾ ਘਰਦਿਆਂ ਨਾਲ ਰਾਇ ਕੀਤੀ ਵੀ ਆਪਾਂ ਮਹਿਕ ਨੂੰ ਇੰਡੀਆ ਭੇਜ ਦਿੰਦੇ ਹਾਂ। ਇਹਨਾਂ ਦੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆਇਆ। ਕੈਨੇਡਾ ਦੇ ਵਿੱਚ ਇਹਨਾਂ ਨੇ ਟ੍ਰੀਟਮੈਂਟ ਕਰਵਾਇਆ ਤੇ ਫਿਰ ਇਹਨਾਂ ਨੇ ਰਾਇ ਕੀਤੀ ਤਾਂ ਸਾਰਾ ਪਰਿਵਾਰ ਭੈਣ ਨੂੰ ਚੜ੍ਹਾਉਣ ਦੇ ਲਈ ਕੈਨੇਡਾ ਦੇ ਵਿੱਚ ਏਅਰਪੋਰਟ ਤੇ ਆਇਆ, ਠੀਕ ਹੈ ਜੀ। ਭੈਣ ਨੂੰ ਚੜ੍ਹਾ ਕੇ ਗਏ ਵੀਰ ਜੀ, ਇੱਥੇ ਆਪਣਾ ਸਮਾਨ ਲਿਜਾ ਰਹੇ ਆ ਉਹਨਾਂ ਦਾ, ਠੀਕ ਹੈ ਜੀ। ਇਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਚੈੱਕ ਕਰ ਸਕਦੇ ਆ। ਵੀਰ ਜੀ ਨੇ ਸ਼ਾਰਟ ਦੇ ਵਿੱਚ ਸਟੋਰੀ ਪੂਰੀ ਦੱਸੀ ਹੋਈ ਆ ਵੀ ਕੋਈ ਵੀ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਗੀ। ਤੇ ਦੋਨਾਂ ਵੀਰਾਂ ਨੇ ਭੈਣ ਦੇ ਨਾਲ ਹੈਲਪ ਕੀਤੀ ਔਰ ਉਹਨਾਂ ਨੂੰ ਏਅਰਪੋਰਟ ਤੇ ਚੜ੍ਹਾ ਕੇ ਆਏ। ਦੇਖੋ ਜੀ, ਜੇ ਤਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਤਾਂ ਇੱਦਾਂ ਵੀ ਕੋਈ ਵੀ ਟਿਕਟ ਨਹੀਂ ਕਰਾ ਕੇ ਦਿੰਦਾ, ਕੋਈ ਵੀ ਇੰਡੀਆ ਨਹੀਂ ਭੇਜਦਾ, ਠੀਕ ਹੈ ਜੀ। ਹਰ ਇੱਕ ਬੰਦਾ ਖਰਚਾ ਬਚਾਉਣਾ ਚਾਹੁੰਦਾ ਹੁੰਦਾ, ਤਾਂ ਚਲੋ ਉਹਨਾਂ ਨੇ ਇਕੱਲੇ ਆਪਣੀ ਵਾਈਫ ਨੂੰ ਭੇਜ ਦਿੱਤਾ, ਮਹਿਕ ਭੈਣ ਨੂੰ ਭੇਜ ਦਿੱਤਾ ਵੀ ਆਪਣੀ ਬਚਤ ਹੋ ਸਕੇ, ਠੀਕ ਹੈ ਜੀ। ਇੱਥੇ ਭੈਣ ਇੰਡੀਆ ਦੇ ਲਈ ਆ ਰਹੇ ਸੀਗੇ ਤੇ ਇੰਡੀਆ ਪਹੁੰਚ ਗਏ ਭੈਣ, ਹਨਾ। ਇੰਡੀਆ ਉਹਨਾਂ ਦੇ ਘਰੇ ਹੀ ਆਏ, ਆਪਣੇ ਸੱਸ ਸਹੁਰੇ ਕੋਲੇ ਆਏ। ਉੱਥੇ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਾ ਆਇਆ ਤਾਂ ਭੈਣ ਨੂੰ ਉਹਨਾਂ ਦੇ ਜਿਹੜਾ ਫਰੈਂਡ ਸਰਕਲ ਦੇ ਵਿੱਚ ਬ੍ਰਦਰ ਔਰ ਭਰਜਾਈ ਬਣੇ ਹੋਏ ਆ, ਉਹਨਾਂ ਕੋਲੇ ਛੱਡ ਦਿੱਤਾ ਗਿਆ। ਉਹਨਾਂ ਨੇ ਟ੍ਰੀਟਮੈਂਟ ਲਈ ਹਸਪੀਟਲ ਵਿੱਚ ਛੱਡਿਆ। ਹਸਪੀਟਲ ਦੇ ਵਿੱਚ ਇੱਥੇ ਉਹਨਾਂ ਦਾ ਭੈਣ ਦਾ ਇਲਾਜ ਚੱਲ ਰਿਹਾ, ਠੀਕ ਹੈ ਜੀ। ਉਹ ਟੈਨਸ਼ਨ ਦੇ ਮਰੀਜ਼ ਆ, ਉਹਨਾਂ ਨੂੰ ਨਿੱਕੀ ਜਿਹੀ ਗੱਲ ਵੀ ਬਹੁਤ ਵੱਡੀ ਲੱਗਣ ਲੱਗ ਜਾਂਦੀ ਹੈ। ਇੱਦਾਂ ਦੀ ਕੋਈ ਵੀ ਗੱਲ ਨਹੀਂ ਸੀਗੀ। ਕੈਨੇਡਾ ਦੇ ਵਿੱਚ ਬਹੁਤ ਸੋਹਣੀ ਫੈਮਿਲੀ, ਬਹੁਤ ਸੋਹਣੇ ਬਲੌਗ ਆਪਾਂ ਚੈੱਕ ਕਰ ਚੁੱਕੇ ਹਾਂ, ਹਨਾ ਜੀ। ਨਾਈਸ ਫੈਮਿਲੀ ਆ। ਤੁਸੀਂ ਹੁਣ ਇਹਨਾਂ ਦੇ ਚੈਨਲ ਤੇ ਜਾ ਕੇ ਕਮੈਂਟ ਚੈੱਕ ਕਰੋ, ਲੋਕ ਇੰਨੇ ਕੁ ਕਮੈਂਟ ਕਰ ਰਹੇ ਆ ਵੀ ਤੁਸੀਂ ਇਹਨਾਂ ਨੂੰ ਛੱਡ ਦਿੱਤਾ, ਤੁਸੀਂ ਇਹਨਾਂ ਨੂੰ ਇਕੱਲਿਆਂ ਨੂੰ ਭੇਜ ਦਿੱਤਾ, ਤੁਸੀਂ ਕਾਹਤੋਂ ਭੇਜ ਦਿੱਤਾ। ਇੱਦਾਂ ਦੀ ਦੇਖੋ ਕੋਈ ਵੀ ਗੱਲ ਨਹੀਂ, ਆਪਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਕਰ ਸਕਦੇ, ਠੀਕ ਹੈ ਜੀ। ਮਹਿਕ ਭੈਣ ਇੱਥੇ ਹਸਪੀਟਲ ਦੇ ਵਿੱਚ ਆ, ਠੀਕ ਹੈ ਜੀ। ਉਹ ਕਹਿ ਰਹੇ ਆ ਵੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਆ, ਮੈਨੂੰ ਕੈਨੇਡਾ ਨਾ ਭੇਜਿਆ ਜਾਵੇ। ਕਈ ਵਾਰ ਕੋਈ ਸ਼ਾਟ ਲੱਗ ਜਾਂਦਾ ਹੁੰਦਾ, ਇਹ ਤਾਂ ਇਹ ਨਹੀਂ ਹੁੰਦਾ ਵੀ ਉਹਨੂੰ ਟੈਨਸ਼ਨ ਇਹ ਆ ਵੀ ਉਹਨਾਂ ਦੀ ਫੈਮਿਲੀ ਨੇ ਛੱਡ ਦਿੱਤਾ। ਇੱਦਾਂ ਦੀਆਂ ਗੱਲਾਂ ਤਾਂ ਨਾ ਕਰੋ ਪਲੀਜ਼, ਠੀਕ ਹੈ ਜੀ। ਜਦੋਂ ਬੰਦਾ ਟੈਨਸ਼ਨ ਦਾ ਮਰੀਜ਼ ਹੋ ਜਾਂਦਾ, ਉਹਨੂੰ ਇੱਕ ਪਾਣੀ ਦਾ ਗਲਾਸ ਡੁੱਲਿਆ ਵੀ ਬਹੁਤ ਵੱਡੀ ਗੱਲ ਲੱਗਣ ਲੱਗ ਜਾਂਦੀ ਹੈ। ਜਿਹੜਾ ਬੰਦਾ ਟੈਨਸ਼ਨ ਦੇ ਵਿੱਚੋਂ ਲੰਘਿਆ ਹੋਵੇ ਉਹਨੂੰ ਪਤਾ ਹੁੰਦਾ। ਦੇਖੋ, ਉਹਨਾਂ ਦੇ ਚੈਨਲਾਂ ਤੇ ਜਾ ਕੇ ਕਮੈਂਟ ਕੀਤੇ ਜਾ ਰਹੇ ਆ, ਉਹ ਫੈਮਿਲੀ ਬਿਲਕੁਲ ਚੁੱਪ ਆ, ਠੀਕ ਹੈ। ਉਹਨਾਂ ਨੇ ਪਹਿਲਾਂ ਸ਼ਾਰਟ ਦੇ ਵਿੱਚ ਦੱਸ ਚੁੱਕੇ ਆ ਵੀ ਮਹਿਕ ਬਿਮਾਰ ਆ, ਮਹਿਕ ਨੂੰ ਅਸੀਂ ਇੰਡੀਆ ਭੇਜਣ ਲੱਗੇ ਆ, ਇਹਨਾਂ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ ਭੇਜਿਆ, ਠੀਕ ਹੈ ਜੀ। ਹੁਣ ਭੈਣ ਹਸਪੀਟਲ ਦੇ ਵਿੱਚੋਂ ਦਾਖਲ ਹੋ ਗਏ ਸੀਗੇ, ਪਹਿਲਾਂ ਜ਼ਿਆਦਾ ਸੀਰੀਅਸ ਸੀਗੇ, ਫਿਰ ਠੀਕ ਹੋ ਗਏ। ਆਪਣੀਆਂ ardaas ਬੇਨਤੀਆਂ ਦੇ ਨਾਲ ਭੈਣ ਦੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ ਗਿਆ, ਠੀਕ ਹੈ ਜੀ।
ਇੱਥੇ ਭੈਣ ਹਸਪੀਟਲ ਦੇ ਵਿੱਚ ਸੀਗੇ, ਪਹਿਲਾਂ 2 ਦਿਨ ਦੇ ਲਈ ਦਾਖਲ ਰਹੇ, ਫਿਰ ਉਹ ਘਰੇ ਲੈ ਗਏ ਛੁੱਟੀ ਦਵਾ ਕੇ। ਛੁੱਟੀ ਦਵਾ ਕੇ ਕੀ ਪਤਾ ਵੀ ਉਹਨਾਂ ਦੀ ਫੈਮਿਲੀ ਦੇ ਨਾਲ ਕਨੈਕਟ ਹੋਇਆ ਹੋਵੇ, ਹਨਾ। ਇਸ ਤਰ੍ਹਾਂ ਤਾਂ ਨਾ ਕਹੋ ਵੀ ਉਹਨਾਂ ਦੀ ਫੈਮਿਲੀ ਨੇ ਬਿਲਕੁਲ ਵੀ ਉਹਨਾਂ ਦੀ ਸਾਰ ਨਹੀਂ ਲਈ, ਉਹਨਾਂ ਨੂੰ ਉੱਧਰ ਛੱਡ ਦਿੱਤਾ। ਦੇਖੋ, ਇਦਾਂ ਦਾ ਆਪਾਂ ਨੂੰ ਕੋਈ ਵੀ ਸੱਚ ਨਹੀਂ ਪਤਾ, ਹਨਾ। ਆਪਾਂ ਕੌਣ ਹੁੰਨੇ ਆ ਉਹਨਾਂ ਦੇ ਇਸ ਤਰ੍ਹਾਂ ਬੋਲਣ ਬਾਰੇ? ਉਹ ਵੀ ਫੈਮਿਲੀ ਵੇਟ ਕਰ ਰਹੀ ਆ ਵੀ ਚਲੋ ਜੋ ਕੁਛ YouTube ਦੇ ਉੱਪਰ ਬੋਲਿਆ ਜਾ ਰਿਹਾ ਬੋਲੀ ਜਾਣ ਦਿਓ, ਆਪਾਂ ਲਾਸਟ ਤੇ ਹੀ ਜਦੋਂ ਫੈਮਿਲੀ ਇਕੱਠੀ ਹੋਊਗੀ ਉਦੋਂ ਦੱਸਿਆ ਜਾਊਗਾ, ਠੀਕ ਹੈ ਜੀ। ਉਹ ਦੂਸਰੀ ਮਹਿਕ ਭੈਣ ਦੀ ਦਰਾਣੀ ਵੀ ਕਿ ਜਠਾਣੀ, ਉਹ ਬਾਹਰੋਂ ਆਏ ਹੋਏ ਆ, ਉਹਨਾਂ ਦੇ ਛੋਟੇ ਦੋ ਬੱਚੇ ਆ, ਉਹ ਘਰਾਂ ਦੇ ਵਿੱਚ ਨਹੀਂ ਵੀ ਟਿਕਦੇ, ਹਨਾ। ਮਹਿਕ ਭੈਣ ਤੋਂ ਰੌਲਾ ਨਹੀਂ ਬਰਦਾਸ਼ਤ ਹੁੰਦਾ ਹੋਊ, ਕੀ ਪਤਾ ਉਹਨਾਂ ਨੇ ਫੇਰ ਤਾਂ ਹੀ ਉਹਨਾਂ ਨੂੰ ਸਾਈਡ ਤੇ ਛੱਡਿਆ ਹੋਵੇ। ਦੇਖੋ, ਉਹਨਾਂ ਦੇ ਮੰਮੀ ਡੈਡੀ ਵੀ ਬਾਹਰ ਆ, ਹਨਾ। ਹੁਣ ਮਹਿਕ ਭੈਣ ਦੀ ਜ਼ਿੰਦਗੀ ਦੇ ਵਿੱਚ, ਸਿਹਤ ਦੇ ਵਿੱਚ ਬਹੁਤ ਸੁਧਾਰ ਆ ਗਿਆ ਜੀ। ਭੈਣ ਇੱਥੇ ਵਿਛੋੜਾ ਸਾਹਿਬ ਗੁਰਦੁਆਰਾ ਦਰਸ਼ਨ ਕਰਵਾ ਰਹੇ ਆ, ਤਾਂ ਇੱਥੇ ਵੀ ਕਮੈਂਟ ਚੱਕੇ ਗਏ ਆ ਕਿ ਭੈਣ ਨੇ ਆਪਣੇ ਵਿਛੋੜੇ ਦੀ ਗੱਲ ਕਲੀਅਰ ਕੀਤੀ ਆ, ਆਪਾਂ ਨੂੰ ਕਲੀਅਰ ਨਹੀਂ ਕੀਤਾ ਵੀ ਉਹਨਾਂ ਦਾ ਪਰਿਵਾਰ ਨੇ ਉਹਨਾਂ ਨੂੰ ਛੱਡ ਦਿੱਤਾ। ਦੇਖੋ, ਇਦਾਂ ਦੀ ਕੋਈ ਵੀ ਗੱਲ ਨਹੀਂ। ਜੇ ਉਹਨਾਂ ਨੇ ਵੀਡੀਓ ਦੇ ਵਿੱਚ ਦਰਸ਼ਨ ਕਰਵਾ ਦਿੱਤੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਭੈਣ ਨੇ ਵਿਛੋੜਾ ਸਾਹਿਬ ਗੁਰੂ ਘਰ ਦੇ ਦਰਸ਼ਨ ਆਪਾਂ ਨੂੰ ਤਾਂ ਕਰਵਾਏ ਆ ਵੀ ਭੈਣ ਆ ਜਿਹੜੀ ਉਹ ਆਪਣੇ ਪਰਿਵਾਰ ਨਾਲੋਂ ਵਿਛੜ ਗਈ। ਦੇਖੋ, ਆਪਾਂ ਨੂੰ ਉਹਨਾਂ ਦੀ ਜ਼ਿੰਦਗੀ ਬਾਰੇ ਜੇ ਕੋਈ ਨਹੀਂ ਪਤਾ ਤਾਂ ਉਹ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਹਿ ਸਕਦੇ, ਠੀਕ ਹੈ ਜੀ। ਪ੍ਰਮਾਤਮਾ ਨੇ ਆਪਣੀਆਂ ਅਰਦਾਸ ਬੇਨਤੀਆਂ ਦੇ ਨਾਲ ਠੀਕ ਕਰ ਦਿੱਤਾ ਜੀ। ਹੁਣ ਆਪਾਂ ਉਹਨਾਂ ਵੱਲੋਂ ਜਵਾਬ ਦਾ ਇੰਤਜ਼ਾਰ ਜ਼ਰੂਰ ਕਰੀਏ, ਆਪਣੇ ਵੱਲੋਂ ਅਫਵਾਹਾਂ ਨਾ ਉਡਾਈਆਂ ਜਾਣ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।